ਕੇ ਗਾਂ ਦੇ ਅੰਦਰ ਬਾਦਲ ਕਾ ਜਿਹੜਾ ਹੁਣੇ ਚਲਾਉਂਦੇ ਆ। ਓਏ ਆ ਜਾਓ ਪਿਆਰੇ ਲੋਕੋ, ਆ ਜਾਓ, ਡਾਂਗ ਚਲਾਤੀ, ਸਾਰਾ ਕੁਝ ਕਰਤਾ। ਓ ਭਰਾਵੋ।
ਮੇਰਾ ਨਾਮ ਜਗਸੀਰ ਝੁੰਬਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਕੱਲ ਨੂੰ ਸਾਡੀ ਜ਼ਿਲ੍ਹੇ ਦੀ ਮੀਟਿੰਗ ਸੀ ਤੇ ਅੱਜ ਅਸੀਂ ਮੰਡੀਆਂ ਦਾ ਰਿਪੋਰਟ ਲੈਣ ਆਏ ਸੀ। ਕੱਲ ਨੂੰ ਰਿਪੋਰਟ ਦੇਣੀ ਸੀ। ਕਿਹੜੀਆਂ ਕਿਹੜੀਆਂ ਮੰਡੀਆਂ ਦੀ ਦਿੱਕਤ ਆ? ਕਾਲ ਝਰਾਣੀ ਚ ਅੱਸੀ ਰੁਪਏ ਸੈਲਰ ਮਾਲਕ ਤੇ ਆੜ੍ਹਤ ਕੇ ਲਈ ਜਾਂਦੇ ਆ ਤੇ ਨਾਲ ਪਥਰਾਲੇ ਤੇ ਲਈ ਜਾਂਦੇ ਆ ਪਚਵੰਜਾ ਰੁਪਏ ਤੇ ਦਸ ਰੁਪਏ ਗੱਟੇ ਮਗਰ ਕੁਆਟਰ ਮਗਰ ਲੈਂਦੇ ਆ। ਉਹ ਤੇ ਨਾਲ ਅਸੀਂ ਰਹਿ ਕੇ ਪਿੰਡ 'ਚ ਤੋਂ ਪਹੁੰਚੇ, ਉੱਥੇ ਕਿਸਾਨ ਕਹਿੰਦੇ ਮਤਲਬ ਝੋਨਾ ਮੁਕਚਰ ਆਈ ਜਾਂਦਾ, ਇੰਸਪੈਕਟਰ ਬੋਲੀ ਨਹੀਂ ਲਾਉਂਦਾ। ਤਾਂ ਜਦੋਂ ਅਸੀਂ ਇੰਸਪੈਕਟਰ ਸਾਹਿਬ ਨਾਲ ਗੱਲ ਕੀਤੀ ਤਾਂ ਉੱਥੇ ਇੱਕ ਆੜ੍ਹਤੀਆ ਜਿਹੜਾ ਰਾਇਕਿਆਂ ਦਾ ਸੁਭਾਸ਼ ਜੈਨ, ਉਹਦਾ ਆਪਦਾ ਸੈਲਰ ਆ ਤੇ ਬਾਹਰੋਂ ਵੀ ਬਹੁਤ ਝੋਨਾ ਉਹਨੇ ਸਟਾਇਆ ਹੋਇਆ। ਉਹ ਕਹਿੰਦਾ ਨਿੱਕੇ ਕਿਸਾਨਾਂ ਤੋਂ ਕਾਟ ਵੀ ਮੰਗਦਾ ਤੇ ਜਿਹੜਾ ਝੋਨਾ ਆਪ ਛੱਡ ਕੇ ਵੇ ਸੈਲਰ 'ਚ। ਤੇ ਸਾਡੇ ਆਗੂ ਜਿਹੜੇ ਜਥੇਬੰਦੀ ਦੇ ਆ ਤੇ ਨਾਲ ਹੋਰ ਪਿੰਡ ਵਾਲੇ ਵੀਰ, ਉਹ ਕਹਿੰਦੇ ਅਸੀਂ ਕਿਉਂ ਛੱਡ ਕੇ ਆਈਏ ਜਦੋਂ ਅਸੀਂ ਸਾਰਾ ਖਰਚਾ ਦੇਣਾ। ਤਾਂ ਅਸੀਂ ਇੰਸਪੈਕਟਰ ਨਾਲ ਗੱਲ ਕੀਤੀ, ਇੰਸਪੈਕਟਰ ਉੱਥੇ ਬੈਠਾ ਸੀਗਾ ਤੇ ਜਦੋਂ ਉਹਨੂੰ ਕੋਈ ਜਵਾਬ ਨਹੀਂ ਆਇਆ, ਸਵਾਲ ਨਹੀਂ ਆਇਆ, ਅਸੀਂ ਆਖਿਆ ਵੀ ਮੋਚਰ ਇਹਨੂੰ ਮਹੀਨਾ ਮਹੀਨਾ ਹੋ ਗਿਆ ਪੱਚੀ ਪੱਚੀ ਦਿਨ ਬੈਠਿਆਂ ਨੂੰ ਕਿਸਾਨਾਂ ਨੂੰ, ਤਾਂ ਇਹਨਾਂ ਦੀ ਬੋਲੀ ਇਹਦਾ ਸਾਨੂੰ ਸੁਭਾਅ ਜੈਨ ਵੜਨ ਨਹੀਂ ਦਿੰਦਾ। ਤਾਂ ਜਿਹੜਾ ਕੁਛ ਬੋਲੀ ਲਾਈ ਸੀ, ਗੱਟੇ ਭਰੇ ਸੀ ਤੇ ਗੱਟੇ ਵੀ ਉਹ ਸੁਭਾਸ਼ ਜੈਨ ਚੱਕ ਕੇ ਲੈ ਗਿਆ। ਅਸੀਂ ਜਦੋਂ ਆਖਿਆ ਤੁਹਾਡੀ ਫਿਰ ਜ਼ਿੰਮੇਵਾਰੀ ਕਾਹਦੀ ਆ, ਸਾਡਾ ਕਿਸਾਨ ਦਾ ਦਾਣਾ ਚੱਕ ਕੇ ਵਿਖਾ ਦੇ ਕੋਈ ਬਿਨਾਂ ਇਜਾਜ਼ਤ ਤੋਂ, ਤੁਸੀਂ ਸਰਕਾਰੀ ਮੁਲਾਜ਼ਮ ਆ, ਤੁਹਾਡਾ ਜੇ ਸੁਭਾਸ਼ ਜੈਨ ਚੱਕ ਕੇ ਲੈ ਗਿਆ ਗੱਟੇ ਫਿਰ ਜ਼ਿੰਮੇਵਾਰੀ ਕੀ ਆ? ਅਸੀਂ ਉਹਦਾ ਘੇਰਾ ਘਰਾਈ ਕੀਤਾ, ਪ੍ਰਸ਼ਾਸਨ ਆ ਗਿਆ। ਪ੍ਰਸ਼ਾਸਨ ਤੋਂ ਬਾਅਦ ਐਸਡੀਐਮ ਤਹਿਸੀਲਦਾਰ ਆ ਗਏ। ਤਹਿਸੀਲਦਾਰ ਨੂੰ ਵੀ ਅਸੀਂ ਬਹਾ ਲਿਆ ਉੱਥੇ। ਬਹਾਉਣ ਤੋਂ ਬਾਅਦ ਤਹਿਸੀਲਦਾਰ ਤਾਂ ਨੇ ਪਹਿਲਾਂ ਕੱਢ ਲਿਆ। ਅਸੀਂ ਰੋਟੀ ਖਾਈ ਜਾਂਦੇ ਬੈਠੇ ਸੱਤ ਵਜੇ, ਪੰਜ ਕੁ ਬੱਸ, ਚਾਰ ਬੱਸਾਂ ਪੰਜ ਬੱਸਾਂ ਆਈਆਂ, ਆਉਣ ਸਾਰ ਪਛਾਣ ਕੋਈ ਗੱਲਬਾਤ ਨਹੀਂ ਕੀਤੀ ਤੇ ਆਉਣ ਸਾਰ ਸਾਡੇ ਪਸ਼ੂਆਂ ਵਾਂਗੂ ਲਾਠੀ ਚਾਰਜ ਕਿਸਾਨਾਂ ਤੇ ਸੱਤ ਮਈ ਤੇ ਕਰਤਾ। ਆਹ ਰਹਿ ਕੇ ਪਿੰਡ ਦਾ ਕਿਸਾਨ ਆ, ਆ ਇੱਥੇ ਤੇ ਡਾਂਗ ਮਾਰੀ ਆ, ਆ ਸੋਜਾ ਖੂਨ ਨਿਕਲੀ ਆ, ਸਿਰ ਚ ਮਾਰੀਆਂ ਆ ਵੀਰ ਦੇ ਆ, ਆ ਪਾਟਾਂ ਤੇ ਵਿਖਾ ਵੀਰ, ਆ ਬਾਹਾਂ ਤੇ ਆ, ਆ ਵੇਖ ਆ ਬਾਹਾਂ ਤੇ ਆ, ਆ ਆ ਆ ਨਿਸ਼ਾਨ ਆ ਆ ਮਾਰੀਆਂ, ਡੇਗ ਲਿਆ ਜਿਵੇਂ ਪਸ਼ੂਆਂ ਨੂੰ ਕੁੱਟਦੇ ਹੁੰਦੇ ਆ।
ਡਾਂਗਾਂ ਮਾਰੀਆਂ,
ਆ ਸਿਰ ਚ ਆ ਆ ਕਿਸਾਨ ਆ।
ਸਿਰ ਚ ਬਹੁਤ
ਹਾਂ ਸਰ, ਕੀ ਕਹਿਣਾ ਚਾਹੋਗੇ? ਕੱਲ੍ਹ ਜਿਸ ਤਰ੍ਹਾਂ ਅ, ਪਿੰਡ ਰਾਇਕੇ ਕਲਾਂ ਵਿੱਚ ਕਿਸਾਨ ਤੇ ਪੁਲਿਸ ਦੇ ਵਿੱਚ ਝੜਪ ਹੋਈ ਹੈ, ਉਸ ਨੂੰ ਦੇਖਦੇ ਹੋਏ ਆਪਾਂ ਐਫ I ਦਰਜ ਕੀਤੀ ਹੈਗੀ ਹੈ। ਕਿੰਨੇ ਬੰਦੇ ਦੇ ਐਫ I ਦਰਜ ਹੋਈ ਹੈ, ਕੀ ਕਹਿਣਾ?
ਇਹ ਰਾਇਕੇ ਕਲਾਂ ਦਾਣਾ ਮੰਡੀ ਦਾ ਇਸ਼ੂ ਸੀਗਾ, ਜਿਹਦੇ ਵਿੱਚ ਫੂਡ ਇੰਸਪੈਕਟਰ ਵੱਲੋਂ ਜਦੋਂ ਦਾਣਾ ਮੰਡੀ ਰਾਇਕੇ ਕਲਾਂ ਦੇ ਵਿੱਚ ਜਾ ਕੇ ਬੋਲੀ ਲਗਾਉਣ ਦੀ ਕੋਸ਼ਿਸ਼ ਕੀਤੀ ਗਈ ਤਾਂ ਉੱਥੇ ਕਿਸਾਨ ਜਥੇਬੰਦੀਆਂ ਵੱਲੋਂ ਅ, ਕਿਉਂਕਿ ਕੋਈ ਮੋਇਸਚਰ ਨੂੰ ਲੈ ਕੇ ਅ, ਕੋਈ ਇਸ਼ੂ ਹੋ ਗਿਆ, ਤਾਂ ਉਹਨਾਂ ਨੇ ਜਿਹੜੇ ਫੂਡ ਇੰਸਪੈਕਟਰ ਉੱਥੇ ਗਏ ਸੀਗੇ ਉਹਨਾਂ ਨੂੰ ਬੰਦੀ ਬਣਾ ਲਿਆ, ਜਿਸ ਨੂੰ ਛੁਡਾਉਣ ਵਾਸਤੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਨਾਇਬ ਤਹਿਸੀਲਦਾਰ ਦੇ ਨਾਲ ਸਾਡੀ ਪੁਲਿਸ ਪਾਰਟੀ ਜਿਹੜੀ ਹੈਗੀ ਉਹਨੂੰ ਛੁਡਾਉਣ ਵਾਸਤੇ ਤਕਰੀਬਨ ਚਾਰ ਵਜੇ ਦੇ ਕਰੀਬ ਜਦੋਂ ਉੱਥੇ ਮੌਕੇ ਪਰ ਪਹੁੰਚੀ ਤਾਂ ਫੂਡ ਇੰਸਪੈਕਟਰ ਨੂੰ ਛੱਡਣ ਦੀ ਬਜਾਏ ਜਿਹੜਾ ਨਾਇਬ ਤਹਿਸੀਲਦਾਰ ਮੌਕੇ ਤੇ ਗਏ ਸੀ, ਉਹਨਾਂ ਨੇ ਉਸ ਨੂੰ ਵੀ ਉੱਥੇ ਮੌਕੇ ਤੇ ਬੰਦੀ ਬਣਾ ਲਿਆ। ਇਸ ਤੋਂ ਬਾਅਦ ਸਾਡੇ ਵੱਲੋਂ ਡੀਐਸਪੀ ਦਿਹਾਤੀ ਤੇ ਡੀਐਸਪੀ ਹੈੱਡਕੁਆਟਰ ਸਾਹਿਬ, ਉਹਨਾਂ ਦੀ ਟੀਮ ਵੱਲੋਂ ਜਿਹੜਾ ਹੈਗਾ ਮੌਕੇ ਤੇ ਭੇਜਿਆ ਗਿਆ, ਜਿਨ੍ਹਾਂ ਨੇ ਗੱਲਬਾਤ ਰਾਹੀਂ ਮਸਲੇ ਨੂੰ ਰਿਜ਼ੋਲਵ ਕਰਨ ਦੀ ਕੋਸ਼ਿਸ਼ ਕੀਤੀ, ਪਰੰਤੂ ਕਿਸਾਨ ਜਥੇਬੰਦੀ ਵਾਲੇ ਜਿਹੜੇ ਸੀਗੇ ਉਹਨਾਂ ਨੂੰ ਅਹ, ਛੱਡਣ ਦੀ ਜਿਹੜੀ ਅਹ, ਛੱਡ ਨਹੀਂ ਰਹੇ ਸੀਗੇ ਤੇ ਆਪਣੀ ਅਹ, ਜ- ਜਿੱਦ ਕਰ ਰਹੇ ਸੀਗੇ ਕਿ ਜਿੰਨਾ ਤੱਕ ਇਹ ਵਿਦਆਊਟ ਮੋਇਸਚਰ ਚੈੱਕ ਕੀਤੇ ਬੋਲੀ ਨਹੀਂ ਲਗਾਈ ਜਾਊਗੀ, ਅਸੀਂ ਇਹਨਾਂ ਨੂੰ ਜਾਣ ਨਹੀਂ ਦੇਵਾਂਗੇ। ਸੋ ਉਸ ਤੋਂ ਬਾਅਦ ਸਾਡੇ ਵੱਲੋਂ ਐਸਡੀਐਮ ਬਠਿੰਡਾ ਦੇ ਨਾਲ ਸਾਡੀ ਪੁਲਿਸ ਪਾਰਟੀ ਮੌਕਾ ਪਰ ਜਾ ਕੇ ਜਦੋਂ ਅਸੀਂ ਉਹਨਾਂ ਨੂੰ ਤੋਂ ਕੱਢਣ ਦੀ ਕੋਸ਼ਿਸ਼ ਕੀਤੀ ਤਾਂ ਕਿਸਾਨ ਜਥੇਬੰਦੀਆਂ ਵੱਲੋਂ ਜਿਹੜੀ ਹੈਗੀ ਟਕਰਾਅ ਦੀ ਸਥਿਤੀ ਜਿਹੜੀ ਹੈਗੀ ਪੈਦਾ ਕੀਤੀ ਗਈ, ਜਿਹਦੇ ਵਿੱਚ ਸਾਡੇ ਵੱਲੋਂ ਰਿਟੈਲੀਏਸ਼ਨ ਦੇ ਵਿੱਚ ਹਲਕਾ ਲਾਠੀਚਾਰਜ ਜਿਹੜਾ ਹੈਗਾ ਫ- ਬਲ ਪ੍ਰਯੋਗ ਕੀਤਾ ਗਿਆ ਤੇ ਜਿਹੜੇ ਅਧਿਕਾਰੀ ਸੀਗੇ ਉਹਨਾਂ ਨੂੰ ਮੌਕੇ ਤੇ ਪੀਸਫੁਲੀ ਜਿਹੜਾ ਹੈਗਾ ਉੱਥੋਂ ਕੱਢਿਆ ਗਿਆ। ਇਸ ਸਾਰੇ ਘਟਨਾਕ੍ਰਮ ਦੇ ਵਿੱਚ ਸਾਡੇ ਜਿਹੜੇ ਤਿੰਨ ਪੁਲਿਸ ਮੁਲਾਜ਼ਮ ਜਿਹੜੇ ਇੰਜਰਡ ਹੋਏ ਨੇ ਤੇ ਉਹਨਾਂ ਦੇ ਸੱਟਾਂ ਲੱਗੀਆਂ ਨੇ, ਦੋ ਸਾਡੀਆਂ ਜਿਹੜੀਆਂ ਗੱਡੀਆਂ ਹੈਗੀਆਂ ਉਹ ਨੁਕਸਾਨੀਆਂ ਗਈਆਂ ਨੇ। ਇਹ ਸਾਰੇ ਅਹ, ਅਹ, ਘਟਨਾਕ੍ਰਮ ਉਪਰੰਤ ਜਿਹੜੇ ਫੂਡ ਇੰਸਪੈਕਟਰ ਨੂੰ ਬੰਦੀ ਬਣਾਇਆ ਸੀਗਾ, ਉਹਦੇ ਬਿਆਨਾਂ ਦੇ ਉੱਪਰ ਇੱਕ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ, ਜਿਸ ਦੇ ਵਿੱਚ ਚਾਰ ਬੰਦੇ ਬਾਈ ਨੇਮ ਤੇ ਬਾਕੀ ਅਣਪਛਾਤੇ ਬੰਦੇ ਜਿਹੜੇ ਹੈਗੇ ਨੇ ਉਹਦੇ ਵਿੱਚ ਦੋਸ਼ੀ ਅਹ, ਸ਼ਾਮਲ ਕੀਤੇ ਗਏ ਨੇ। ਜਿਹੜੀ ਸਾਡੇ ਪੁਲਿਸ ਮੁਲਾਜ਼ਮਾਂ ਦੇ ਸੱਟਾਂ ਲੱਗੀਆਂ ਸੀਗੀਆਂ, ਉਸ ਦੇ ਵਿੱਚ ਦਸ ਬੰਦੇ ਬਾਈ ਨੇਮ ਤੇ ਬਾਕੀ ਜਿਹੜੇ ਅਣਪਛਾਤੇ ਬੰਦੇ ਹੈਗੇ ਉਹਨਾਂ ਦੇ ਮੁਕੱਦਮਾ ਦਰਜ ਰਜਿਸਟਰ ਕੀਤਾ ਗਿਆ। ਸੋ ਸਾਡੀ ਥਾਣਾ ਆਨੰਦਗੜ੍ਹ ਦੀ ਟੀਮ ਵੱਲੋਂ, ਪੁਲਿਸ ਵੱਲੋਂ ਦੋਨਾਂ ਮੁਕੱਦਮਿਆਂ ਦੀ ਤਫਤੀਸ਼ ਕੀਤੀ ਜਾ ਰਹੀ ਹੈ। ਜਿਹੜਾ ਵੀ ਮੁਕੱਦਮੇ ਦੇ ਵਿੱਚ ਦੋਸ਼ੀ ਪਾਇਆ ਗਿਆ, ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ।